ਹਾਂਜੀ ਪੰਜਾਬੀ ਵੀਰੋ, ਇੱਕ ਨਵੀਂ ਕਵੀਸ਼ਰੀ ਲੈ ਕੇ ਫੇਰ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹਾਂ, ਜਿਸ ਦਾ ਟਾਈਟਲ ਹੈ ਮੇਰੇ ਪ੍ਰੀਤਮ ਚੋਜੀ ਨੇ। ਬਹੁਤ ਹੀ ਪਿਆਰੀ ਕਵੀਸ਼ਰੀ ਹੈ, ਸੋ ਧਿਆਨ ਨਾਲ ਸੁਣਨਾ। ਕੋਈ ਰੀਸ ਨਹੀਂ ਕਰ ਸਕਦਾ, ਨਾ ਅੱਜ ਤੀਕ ਕਿਸੇ ਨੇ ਕੀਤੀ। ਕੱਖਾਂ ਵਾਂਗੂ ਰੁਲ ਜਾਊਗਾ ਜਿਹਨੇ ਕਰਨ ਦੀ ਕੋਸ਼ਿਸ਼ ਕੀਤੀ। ਨਹੀਂ ਖੇਡ ਜਵਾਕਾਂ ਦੀ, ਜਾਊ ਹਰ ਕੋਈ ਖੇਡ ਖਿਡਾਰੀ। ਮੇਰੇ ਬਾਜਾਂ ਵਾਲੇ ਨੇ ਐਸੀ ਖੇਡੀ ਖੇਡ ਨਿਆਰੀ। ਮੇਰੇ ਪ੍ਰੀਤਮ ਚੋਜੀ ਨੇ ਐਸੀ ਖੇਡੀ ਖੇਡ ਨਿਆਰੀ। ਬੰਦਾ ਪਾਗਲ ਹੋ ਜਾਵੇ, ਬੰਦਾ ਪਾਗਲ ਹੋ ਜਾਵੇ, ਜੇ ਪੁੱਤ ਹੋ ਜੇ ਅੱਖੋਂ ਓਹਲੇ। ਉਹ ਚਾਰ ਵਾਰ ਕੇ ਵੀ ਮੁਖ ਚੋਂ ਭਾਣਾ ਮਿੱਠਾ ਬੋਲੇ। ਕਰ ਯਾਦ ਕਹਾਣੀ ਨੂੰ ਫਿਰ ਜੇ ਸੀਨੇ ਦੇ ਵਿੱਚ ਆਰੀ। ਮੇਰੇ ਬਾਜਾਂ ਵਾਲੇ ਨੇ ਖੇਡੀ ਐਸੀ ਖੇਡ ਨਿਆਰੀ। ਮੇਰੇ ਪ੍ਰੀਤਮ ਚੋਜੀ ਨੇ ਖੇਡੀ ਐਸੀ ਖੇਡ ਨਿਆਰੀ। ਤੱਕ ਅੰਬਰ ਫਟਿਆ ਸੀ, ਤੱਕ ਅੰਬਰ ਫਟਿਆ ਸੀ, ਰੋ ਕੇ ਧਰਤੀ ਨੇ ਭੁੱਬ ਮਾਰੀ। ਜਦ ਨਿੱਕੇ ਬੱਚਿਆਂ ਤੇ ਜ਼ਾਲਮਾਂ ਵੱਡੀ ਕੰਧ ਉਸਾਰੀ। ਜਦ ਗੰਗੂ ਦੁਸ਼ਮਣ ਨੇ ਕੀਤੀ ਖਾ ਕੇ ਨਮਕ ਗਦਾਰੀ। ਮੇਰੇ ਬਾਜਾਂ ਵਾਲੇ ਨੇ ਖੇਡੀ ਐਸੀ ਖੇਡ ਨਿਆਰੀ। ਮੇਰੇ ਪ੍ਰੀਤਮ ਚੋਜੀ ਨੇ ਖੇਡੀ ਐਸੀ ਖੇਡ ਨਿਆਰੀ। ਨਾ ਮਹਿਕ ਗੁਲਾਬਾਂ ਦੀ, ਨਾ ਮਹਿਕ ਗੁਲਾਬਾਂ ਦੀ ਛੁਪਦੀ ਕਦੇ ਛੁਪਾਈ ਓਹਲੇ। ਕਦੇ ਰੀਸ ਚੀਨਿਆਂ ਦੀ ਕਰ ਨਾ ਸਕਣ ਕਬੂਤਰ ਗੋਲੇ। ਕਦੇ ਜਿੱਤਦੇ ਸ਼ਰਤ ਨਹੀਂ, ਭਾਵੇਂ ਲਾਵਣ ਰੋਜ਼ ਉਡਾਰੀ। ਮੇਰੇ ਬਾਜਾਂ ਵਾਲੇ ਨੇ ਐਸੀ ਖੇਡੀ ਖੇਡ ਨਿਆਰੀ। ਮੇਰੇ ਪ੍ਰੀਤਮ ਚੋਜੀ ਨੇ ਖੇਡੀ ਐਸੀ ਖੇਡ ਨਿਆਰੀ। ਕਦੇ ਚੰਨ ਤੇ ਸੂਰਜ ਨਾ, ਕਦੇ ਚੰਨ ਤੇ ਸੂਰਜ ਨਾ ਝੁਕਦੇ ਕੱਖਾਂ ਹੇਠ ਲੁਕਾਏ। ਕਦੇ ਚੰਨ ਤੇ ਸੂਰਜ ਨਾ ਲੁਕਦੇ ਕੱਖਾਂ ਹੇਠ ਲੁਕਾਏ।
ਕਦੇ ਭਾਂਬੜ ਬੁਝਦੇ ਨਾ ਮੂਰਖਾ ਫੂਕਾਂ ਨਾਲ ਬੁਝਾਏ। ਕਦੇ ਭਾਂਬੜ ਬੁਝਦੇ ਨਾ ਮੂਰਖਾ ਫੂਕਾਂ ਨਾਲ ਬੁਝਾਏ। ਬਾਲੇ ਕੂੜ ਦੇ ਜੰਗਲਾਂ ਨੂੰ ਸੱਚ ਦੀ ਨਿੱਕੀ ਜਿਹੀ ਅੰਗਿਆਰੀ। ਮੇਰੇ ਬਾਜਾਂ ਵਾਲੇ ਨੇ ਖੇਡੀ ਐਸੀ ਖੇਡ ਨਿਆਰੀ। ਮੇਰੇ ਪ੍ਰੀਤਮ ਚੋਜੀ ਨੇ ਖੇਡੀ ਐਸੀ ਖੇਡ ਨਿਆਰੀ। ਖੱਲ ਪਾ ਕੇ ਸ਼ੇਰਾਂ ਦੀ, ਖੱਲ ਪਾ ਕੇ ਸ਼ੇਰਾਂ ਦੀ, ਗਿੱਦੜ ਸ਼ੇਰ ਨਹੀਂ ਬਣ ਜਾਂਦੇ। ਕਦੇ ਸਖਤ ਪਰਬਤਾਂ ਤੋਂ ਰੇਤ ਦੇ ਢੇਰ ਨਹੀਂ ਬਣ ਜਾਂਦੇ। ਤਾਈਓਂ ਜਸ ਉਹਨਾਂ ਦਾ ਸੰਗਤ ਪਿੰਡ ਵਿੱਚ ਲਿਖਣ ਲਖਾਰੀ, ਉਹ ਸੰਗਤ ਪਿੰਡ ਵਿੱਚ ਲਿਖਣ ਲਖਾਰੀ। ਮੇਰੇ ਬਾਜਾਂ ਵਾਲੇ ਨੇ ਐਸੀ ਖੇਡੀ ਖੇਡ ਨਿਆਰੀ। ਮੇਰੇ ਪ੍ਰੀਤਮ ਚੋਜੀ ਨੇ ਖੇਡੀ ਐਸੀ ਖੇਡ ਨਿਆਰੀ। ਧੰਨਵਾਦ ਜੀ।